ਈ ਮੈਂ ਤੁਹਾਨੂੰ ਦੱਸਣਾ ਚਾਹਨਾ ਤੁਹਾਡੇ ਮਾਦੇ ਨਰਮਾਈ ਕਿ ਜੀ ਆਪਣੇ ਜਿੱਦਾਂ ਫਰੀਦਕੋਟ ਦੇ ਵਿੱਚ ਜਾਂ ਪੂਰੀ ਦਿਲਿਆਂ ਚ ਮੋਟਰਸਾਈਕਲ ਬੜੇ ਦੋਪੀਆਵਾਨ ਜਾਂ ਚੋਰੀ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਆ ਵਹੀ ਲੱਭਦੇ ਵੀ ਦਿੰਨੇ ਆ ਚੋਰ ਵੀ ਲੱਭਦੇ ਰਹਿਨੇ ਆ ਬਰਾਮਦਗੀ ਰੰਦ ਰਹੇ ਨੇ ਇਸੇ ਚੀਜ਼ ਸਾਡੇ ਜਿਹੜੇ ਇੰਸਪੈਕਟਰ ਇੰਚਾਰਜ ਫਰੀਦਕੋਟ ਨੇ ਇੰਸਪੈਕਟਰ ਗੁਰਿੰਦਰ ਸਿੰਘ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਸਫਲਤਾ ਮਿਲੀ ਆ ਉਹਨਾਂ ਨੇ ਦੋ ਮੈਂਬਰ ਕਾਬੂ ਕੀਤੇ ਨੇ ਜਿਹੜੀ ਕਿ ਮੋਟਰਸਾਈਕਲ ਇਦਾਂ ਚੋਰੀ ਕਰਕੇ ਦੇ ਗਾਂ ਵੇਚਦੇ ਸੀ ਤੇ ਉਹਨਾਂ ਕੋਲ ਅਸੀਂ 12 ਮੋਟਰਸਾਈਕਲ ਜੀ ਬਰਾਮਦ ਕੀਤੇ ਹੈਗੇ ਆ ਤੇ ਉਹ ਇਹਨਾਂ ਦੇ ਜਿਹੜੇ ਦੋ ਬੰਦੇ ਹੈਗੇ ਇਹਨਾਂ ਦੇ ਖਾਫ ਅਸੀਂ ਇੱਕ 438 ਨੰਬਰ ਪਰਚਾ ਜਿਹੜਾ ਹੈਗਾ ਉਹ ਸੀਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ ਤੇ ਜਿਹੜੇ ਦੋਵੇਂ ਦੋਸ਼ੀ ਹੈਗੇ ਇੱਕ ਤੇ ਲਖਪ੍ਰੀਤ ਹੈਗਾ ਜੀ ਤੇ ਦੂਸਰਾ ਹੈਗਾ ਧਰਮਪ੍ਰੀਤ ਇਹ ਆਪਣੇ ਹੀ ਜ਼ਿਲ੍ਹਾ ਫਰੀਦਕੋਟ ਦੇ ਥਾਣੇ ਸਾਦਕੇ ਦੇ ਰਹਿਣ ਵਾਲੇ ਹੈਗੇ ਆ ਵਾਕੀ ਸਾਡੀ ਤਫਤੀਸ਼ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੀ ਹੋਰ ਵੀ ਜ਼ਿਆਦਾ ਮੋਟਰਸਾਈਕਲ ਅਸੀਂ ਬਰਾਮਦ ਕਰਾਵਾਂਗੇ ਸਰ ਇਹ ਪਤਾ ਲੱਗਾ ਕਿ ਮੋਟਰਸਾਈਕਲ ਕਿੱਥੇ ਵੇਚਦੀ ਸੀ ਅੱਗੇ ਜਾਣ ਕਿ ਇਹ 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 ਭਾਜੀ ਇਹ ਅਸੀਂ ਹੁਣੇ ਨੰਬਰ ਮੰਡ ਲਿਆ ਹੋਇਆ ਹੈਗਾ ਤੇ ਕਿੱਥੇ ਵੇਚਦੀ ਸੀ ਕਿੱਦਾਂ ਵੇਚਦੀ ਸੀ ਇਹ ਸਾਰਾ ਕੁਝ ਹੀ ਲੱਭਾਂਗੇ ਤੇ ਮੈਂ ਜਿੱਦਾਂ ਤੁਹਾਨੂੰ ਕਹਿ ਕੇ ਹੋ ਸਕਦਾ ਹੈ ਕਿ ਹੋਰ ਵੀ ਮੋਟਰਸਾਈਕਲ ਸਾਨੂੰ ਮਿਲ ਜਾਣ ਸੋ ਇਹ ਤਫਤੀਸ਼ ਚੱਲ ਰਹੀ ਹੈ